ਖਬਰ ਹੁਸ਼ਿਆਰਪੁਰ ਹਲਕੇ ਅਧੀਨ ਆਉਂਦੇ ਕੰਢੀ ਦੇ ਪਿੰਡਾਂ ਤੋਂ ਹੈ, ਜਿੱਥੇ ਕਿ ਪਿਛਲੇ ਕਈ ਦਿਨਾਂ ਤੋਂ ਬਿਜਲੀ ਦੀ ਸਮੱਸਿਆ ਤੋਂ ਪਰੇਸ਼ਾਨ ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਪੰਜਾਬ ਸਰਕਾਰ ਅਤੇ bijli vibhag ਵਿਰੁੱਧ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਦੁਖੀ ਹੋਏ ਪਿੰਡ ਵਾਸੀਆਂ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਮੁਰਦਾਬਾਦ ਦੇ ਨਾਅਰੇ ਵੀ ਲਾਏ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਦਿਨੀ ਜਦੋਂ ਤੇਜ਼ ਹਨੇਰੀ ਚੱਲੀ ਸੀ, ਉਸ ਦਿਨ ਤੋਂ ਲੈ ਕੇ ਹੁਣ ਤੱਕ bijli vibhag ਨੇ ਮੋਟਰਾਂ ਦੀ ਬਿਜਲੀ ਨਹੀਂ ਦਿੱਤੀ ਹੈ, ਜਿਸ ਕਾਰਨ ਇਲਾਕੇ 'ਚ ਵੱਡੀ ਪੱਧਰ ਤੇ ਲੱਗੀਆਂ ਵੱਖ-ਵੱਖ ਫਸਲਾਂ ਅਤੇ ਫਲਾਂ ਦੀ ਖੇਤੀ ਦਾ ਬਹੁਤ ਜ਼ਿਆਦਾ ਘਾਟਾ ਹੋ ਰਿਹਾ ਹੈ ਤੇ ਖੇਤਾਂ 'ਚ ਸੋਕਾ ਪੈਣ ਕਾਰਨ ਫਸਲਾਂ ਦਾ ਖਰਾਬਾ ਇਸ ਵਕਤ ਸਿਖਰਾਂ ਤੇ ਹੈ। ਉਹਨਾਂ ਕਿਹਾ ਕਿ ਆਪਣੀ ਇਸ ਸਮੱਸਿਆ ਨੂੰ ਲੈ ਕੇ ਉਹ ਕਈ ਵਾਰ bijli vibhag ਦੇ ਅਧਿਕਾਰੀਆਂ ਅਤੇ ਹੁਸ਼ਿਆਰਪੁਰ ਤੋਂ ਸਾਬਕਾ ਮੰਤਰੀ ਅਤੇ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨਾਲ ਵੀ ਮੁਲਾਕਾਤ ਕਰ ਚੁੱਕੇ ਨੇ, ਪਰੰਤੂ ਹਮੇਸ਼ਾ ਦੀ ਤਰ੍ਹਾਂ ਵਿਧਾਇਕ ਅਤੇ bijli vibhag ਉਹਨਾਂ ਨੂੰ ਝੂਠੇ ਲਾਰੇ ਲਾ ਕੇ ਤੋਰ ਦਿੰਦਾ ਹੈ। ਉਹਨਾਂ ਕਿਹਾ ਕਿ ਪਿਛਲੇ ਕਰੀਬ 2 ਸਾਲਾਂ ਦੇ ਵੱਧ ਸਮੇਂ ਤੋਂ ਉਹਨਾਂ ਦੇ ਘਰਾਂ ਤੇ ਖੇਤਾਂ 'ਚ ਬਿਜਲੀ ਦੀ ਸਪਲਾਈ ਠੀਕ ਤਰ੍ਹਾਂ ਦੇ ਨਾਲ ਨਹੀਂ ਆ ਰਹੀ ਹੈ ਤੇ ਸਰਕਾਰ ਵੱਲੋਂ ਕੀਤੇ ਜਾ ਰਹੇ ਸਰਪਲਸ ਬਿਜਲੀ ਦੇ ਦਾਅਵੇ ਸਿਰਫ ਤੇ ਸਿਰਫ ਖੋਖਲੇ ਨੇ। ਉਹਨਾਂ ਕਿਹਾ ਕਿ ਬਿਜਲੀ ਨਾ ਆਉਣ ਕਾਰਨ ਘਰਾਂ 'ਚ ਪਾਣੀ ਦੀ ਕਿੱਲਤ ਵੀ ਆ ਰਹੀ ਹੈ, ਜਿਸ ਕਾਰਨ ਲੋਕ ਸਰਕਾਰ ਅਤੇ ਪ੍ਰਸ਼ਾਸਨ ਦੀ ਨਾਕਾਮੀ ਕਾਰਨ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਤੁਰੰਤ ਇਸ ਸਮੱਸਿਆ ਵੱਲ ਉਚਿਤ ਕਦਮ ਚੁੱਕੇ ਤਾਂ ਜੋ ਲੋਕਾਂ ਨੂੰ ਕੁਝ ਰਾਹਤ ਮਹਿਸੂਸ ਹੋ ਸਕੇ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਨਾਮ ਹੈ ਅੰਕਲ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਚੱਕ ਸਾਧੂ।
ਅੱਜ ਇੱਥੇ ਤਕਰੀਬਨ 10 ਪਿੰਡਾਂ ਦੇ ਜਿਹੜੇ ਪਿੰਡ ਵਾਸੀ ਨੇ ਉਹ ਇਕੱਤਰ ਹੋਏ ਨੇ। ਬਿਜਲੀ ਦੀ ਸਮੱਸਿਆ ਨੂੰ ਲੈ ਕੇ ਤੁਹਾਡੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ, ਚਾਹੇ ਘਰੇਲੂ ਬਿਜਲੀ ਹੈ ਚਾਹੇ ਖੇਤੀਬਾੜੀ ਦੀ ਬਿਜਲੀ ਹੈ। ਕੀ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਜੀ?
ਮੁਸ਼ਕਿਲ ਇਸ ਤਰ੍ਹਾਂ ਵੀ ਸਾਡੇ 14 ਤਰੀਕ ਦੀ ਹਨੇਰੀ ਆਈ, 14 ਤਰੀਕ ਤੋਂ ਬਾਅਦ ਸਾਡੀ ਟਿਊਬਵੈੱਲ ਵਾਲੀ ਲਾਈਟ ਅੱਜ ਤੱਕ ਨਹੀਂ ਆਈ। ਸਾਰੀ ਅਸੀਂ ਦੌੜ ਭੱਜ ਕਰਕੇ ਦੇਖ ਲਈ ਆ, ਪਰ ਉਹ ਸਾਡੇ ਕੋਲ ਕੁਝ ਵੀ ਨਹੀਂ ਹੋ ਸਕਿਆ ਅਜੇ ਤੱਕ। ਸਭ ਤੋਂ ਵੱਡੀ ਸਮੱਸਿਆ ਉਹਨਾਂ ਕੋਲ ਲੇਬਰ ਦੀ ਹੈ। ਜਦੋਂ ਜਾਂਦੇ ਆ ਉਹ ਕਹਿੰਦੇ ਜੀ ਲੇਬਰ ਸਰਕਾਰ ਨੇ ਦਿੱਤੇ, ਜਿੰਨੇ ਬੰਦੇ ਅਸੀਂ ਉਨੇ ਹੀ ਦੇਣੇ ਆ।
ਕੀ ਨੁਕਸਾਨ ਹੋ ਰਿਹਾ ਫਿਰ ਬਿਜਲੀ ਤੋਂ ਬਿਨਾਂ?
ਬਿਜਲੀ ਤੋਂ ਬਗੈਰਾ ਸਾਡੀ ਜਿਹੜੀ ਮੱਕੀ ਹੈ ਜਾਂ ਕੋਈ ਅਸੀਂ ਸਬਜ਼ੀ ਲਾਉਂਦੇ ਉਹਦਾ ਨੁਕਸਾਨ ਹੈ। ਬਾਗ ਹੈ ਬਹੁਤ ਸਾਰੇ ਲੀਚੀ ਦੇ, ਆੜੂਆਂ ਦੇ, ਤੇ ਉਹ ਨੁਕਸਾਨ 'ਚ ਹੀ ਹੈ ਸਾਰਾ ਕੁਝ।
ਅਸੀਂ ਹੁਣ ਇਹ ਪਿੰਡ ਦਾ ਦੌਰਾ ਵੀ ਕੀਤਾ, ਫਸਲਾਂ ਦਾ ਦੌਰਾ ਵੀ ਕੀਤਾ। ਮੱਕੀ ਦੀ ਫਸਲ ਹੈ, ਹੁਣ ਚਲੋ ਕਣਕ ਦੀ ਵਾਢੀ ਹੋ ਰਹੀ ਹੈ, ਮੱਕੀ ਦੀ ਫਸਲ ਹੈ ਜਿਹੜੀ ਉਹ ਪਾਣੀ ਦੁੱਖੋਂ ਸੁੱਕਣਾ ਸ਼ੁਰੂ ਹੋ ਗਈ ਹੈ ਜੀ।
ਸੁੱਕ ਗਈ ਹੈ, ਬਿਲਕੁਲ ਸੁੱਕ ਰਹੀ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਰਿਹਾ ਕਿਸਾਨੀ ਦਾ ਜੀ ਫਿਰ?
ਨੁਕਸਾਨ ਜੇ ਇੱਦਾਂ 2-4 ਦਿਨ ਨਹੀਂ ਆਈ ਸਾਡੇ ਕੋਲ 30 ਏਕੜ ਜੇ ਮੱਕੀ ਮੇਰੇ ਕੋਲ ਇਕੱਲੇ ਕੋਲ ਆ, ਬਾਕੀ ਸਾਰੇ ਪਿੰਡਾਂ ਦੀ ਮੱਕੀ ਸੁਕਾ ਲਓਗੇ, ਸਾਰੀ ਮੱਕੀ ਖਤਮ ਹੋ ਜਾਣੀ ਉਹਦੇ ਨਾਲ।
ਕਿੰਨੇ ਕੁ ਪਿੰਡ ਲੱਗਦੇ ਅੰਕਲ ਜੀ ਇਸ ਇਲਾਕੇ ਨੂੰ ਤੇ ਕਿੰਨੇ ਕੁ ਪਿੰਡ ਪ੍ਰਭਾਵਿਤ ਨੇ ਕੁੱਲ?
ਇਹ ਜਿਹੜੀ ਪ੍ਰਭਾਵ ਦਾ ਲਗਭਗ 50 ਪਿੰਡ ਹੋਣਗੇ ਜਿਹੜੇ ਚੱਬੇ ਵਾਲੇ ਫੀਡਰ ਨਾਲ ਤੇ ਹੁਸ਼ਿਆਰਪੁਰ ਦੇ ਫੀਡਰ ਨਾਲ ਹੈਗੇ ਆ।
ਤੁਸੀਂ ਇੱਕ ਐਪਲੀਕੇਸ਼ਨ ਦਾ ਜ਼ਿਕਰ ਕੀਤਾ, ਸਾਲ 2023 ਦੇ ਵਿੱਚ ਤੁਹਾਡੇ ਵੱਲੋਂ ਦਿੱਤੀ ਗਈ ਸੀਗੀ ਤਿੰਨ ਮੰਤਰੀਆਂ ਨੂੰ ਤਾਂ ਇੱਕ ਕੇਂਦਰੀ ਰਾਜ ਮੰਤਰੀ, ਤਤਕਾਲੀ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਹੋਰਾਂ ਨੂੰ, ਬਿਜਲੀ ਬੋਰਡ ਨੂੰ ਵੀ ਤੁਸੀਂ ਦਿੱਤੀ ਸੀ, ਉਸ ਤੇ ਕੀ ਕਾਰਵਾਈ ਹੋਈ ਅੱਜ ਤੱਕ?
ਹਾਂਜੀ ਹਾਂਜੀ ਹਾਂਜੀ। ਅੱਜ ਤੱਕ ਕੁਛ ਵੀ ਨਹੀਂ ਹੋਈ, ਜ਼ੀਰੋ ਤੇ ਖੜਾ। ਉਹਨਾਂ ਲਈ ਅਸੀਂ ਗ੍ਰਿਡ ਲਈ ਵੀ ਬਿਜਲੀ ਉਹਨਾਂ ਨੂੰ ਜ਼ਮੀਨ ਖਰਕਾਂ ਚੋਂ ਦਿੱਤੀ ਸੀ ਮਤਾ ਪਵਾ ਕੇ, ਉਹਦੇ ਤੇ ਵੀ ਕੁਛ ਨਹੀਂ ਹੋਇਆ ਅੱਜ ਤੱਕ। ਸਾਨੂੰ ਲਾਈਟ ਕਹਿੰਦੇ ਸੀ ਦੂਰੋਂ ਪੈਂਦੀ ਆ, ਅਸੀਂ ਇਹ ਜ਼ਮੀਨ ਦੇ ਦਿੰਦੇ 1.5 ਏਕੜ ਤੁਹਾਨੂੰ।
ਉਹ ਖਰਕਾਂ ਤੋਂ ਮਤਾ ਪਵਾ ਕੇ ਪੰਚਾਇਤ ਕੋਲੋਂ ਦਿੱਤਾ, ਅੱਜ ਤੱਕ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਹੁਣ ਦੱਸ ਰਹੇ ਸੀਗੇ ਕਿ ਤੁਹਾਡੇ ਵੱਲੋਂ 15 ਦਿਨਾਂ ਬਾਅਦ ਜਾਂ ਮਹੀਨੇ ਮਹੀਨੇ ਬਾਅਦ ਪਿੰਡ ਵਾਸੀ ਇਕੱਤਰ ਹੋ ਕੇ ਜਾਂਦੇ ਨੇ, ਵੱਡੇ ਅਫਸਰਾਂ ਦੇ ਨਾਲ ਮੁਲਾਕਾਤ ਕਰਦੇ ਨੇ, ਕੀ ਜਵਾਬ ਹੁੰਦਾ ਉਹਨਾਂ ਦਾ ਜੀ ਫਿਰ?
ਹਾਂਜੀ, ਕੁਛ ਵੀ ਨਹੀਂ, ਬਸ ਕੁਛ ਨਹੀਂ ਜੀ, ਕਰ ਦਿੰਦੇ ਆ ਜੀ, ਸਵੇਰੇ ਆਜੂ, ਕੱਲ੍ਹ ਵੀ ਜਾ ਕੇ ਆਏ ਆ ਬਾਜੀ, ਅੱਜ ਸ਼ਾਮ ਨੂੰ ਚਾਲੂ ਹੋ ਜਾਣੀ ਆ, ਅੱਜ ਤੱਕ ਫੇਰ ਨਹੀਂ ਹੋਈ।
ਆਪਾਂ ਹੁਸ਼ਿਆਰਪੁਰ ਦੇ ਲੀਡਰਾਂ ਦੀ ਗੱਲ ਕਰ ਲਈਏ, ਵਿਧਾਨ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਹੈ। ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਨੇ, ਕੁਝ ਹੀ ਪਿੰਡ ਮੀਟਰ ਦੀ ਦੂਰੀ ਤੇ ਉਹਨਾਂ ਦਾ ਪਿੰਡ ਵੀ ਹੈ, ਘਰ ਵੀ ਹੈ। ਇੱਧਰੋਂ ਬ੍ਰਹਮ ਸ਼ੰਕਰ ਜਿੰਪਾ ਸਾਬਕਾ ਮੰਤਰੀ ਵੀ ਨੇ, ਇਹ ਵੀ ਬਹੁਤ ਦਮਗੱਚੇ ਮਾਰਦੇ ਨੇ।
ਹੂੰ ਹੂੰ
ਕਦੇ ਇਹਨਾਂ ਨਾਲ ਮੁਲਾਕਾਤ ਹੋਈ ਇਸ ਵਿਸ਼ੇ ਨੂੰ ਲੈ ਕੇ?
ਹੂੰ ਹੂੰ ਜਿੰਪੇ ਹੁਣਾਂ ਨਾਲ ਮੇਰੀ ਮੁਲਾਕਾਤ ਕਈ ਵਾਰੀ ਹੋਈ, ਡਾਕਟਰ ਰਾਜ ਨਾਲ ਨਹੀਂ ਹੋਈ, ਇਸ ਵਿਸ਼ੇ ਤੇ ਕੋਈ ਗੱਲ ਨਹੀਂ ਹੋਈ।
ਤੇ ਫਿਰ ਜਿੰਪੇ ਕੀ ਕਹਿੰਦੇ ਨੇ ਉਹ ਜਦੋਂ ਤੁਸੀਂ
ਬਸ ਉਹ ਕਹਿੰਦੇ ਜੀ ਜਾਓ ਉੱਥੇ ਬਿਜਲੀ ਦਫ਼ਤਰ ਗੱਲ ਕਰ ਲਓ ਜਾ ਕੇ, ਕਰੋ ਜੀ ਕਰੋ, ਬਸ ਉਹ ਇੱਥੇ ਤੱਕ ਹੀ ਹੈ ਕੰਮ, ਹੋ ਜਾਊਗਾ ਹੋ ਜਾਊਗਾ, ਬਸ ਆਹ ਕਰੋ।
ਮਤਲਬ ਕਿ ਗੱਲ ਕਰਨ ਤੱਕ ਕਹਿ ਦਿੰਦੇ ਨੇ ਕਿ ਕੋਈ ਕਾਰਵਾਈ ਨਹੀਂ।
ਬਿਲਕੁਲ।
ਤੇ ਜੇ ਤੁਹਾਡੇ ਮੂਹਰੇ ਵੀ ਉਹਨਾਂ ਨੇ ਹੁਕਮ ਜਾਰੀ ਕੀਤਾ ਉਹਨਾਂ ਨੂੰ ਕਿ ਭਾਈ ਇਹਨਾਂ ਦੀ ਸਮੱਸਿਆ ਦਾ ਹੱਲ ਕਰੋ,
ਹਾਂ, ਉਹਨਾਂ ਸਾਨੂੰ ਉਹਨੂੰ ਐਸੀ ਸੀਗਾ ਵੀ ਜਿਹੜਾ ਪਹਿਲਾਂ ਕੀ ਹਰਵਿੰਦਰ ਸਿੰਘ ਸੀ ਇੱਥੇ, ਉਹਨੂੰ ਫੋਨ ਤੇ ਕਿਹਾ ਜੀ ਸਾਡੇ ਬੰਦੇ ਆ ਰਹੇ, ਇਹਨਾਂ ਦਾ ਸਮੱਸਿਆ ਦਾ ਹੱਲ ਕਰੋ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਰਿਹਾ।
ਜੇ ਕੋਈ ਵਿਧਾਇਕ ਦੇ ਮੰਤਰੀਆਂ ਦੇ ਹੁਕਮਾਂ ਨੂੰ ਨਹੀਂ ਮੰਨਦਾ, ਤੁਹਾਨੂੰ ਲੱਗਦਾ ਕਿ ਸਾਡੀ ਤੁਹਾਡੀ ਆਮ ਲੋਕਾਂ ਦੀ ਸੁਣਵਾਈ ਹੋਵੇਗੀ ਫਿਰ?
ਅਸੀਂ ਉਦੋਂ ਜਾਂਦੇ ਰਹੇ ਜਦੋਂ ਬ੍ਰਹਮ ਸ਼ੰਕਰ ਜੀ ਕੈਬਨਿਟ 'ਚ ਮੰਤਰੀ ਸੀ। ਜੇ ਉਦੋਂ ਨਹੀਂ ਸੁਣਵਾਈ ਹੋਈ, ਹੁਣ ਕੀ ਹੋ ਜਾਣੀ ਸੁਣਵਾਈ?
ਕੀ ਕਹਿਣਾ ਚਾਹੁੰਦੇ ਹੋ bhagwant mann ਸਰਕਾਰ ਨੂੰ? ਕਿਉਂਕਿ bhagwant mann ਐਲਾਨ ਕਰਦੇ ਨੇ ਕਿ ਕਿਸਾਨੀ ਹੈ ਜਿਹੜੀ ਉਹ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਰਾਤ ਸਮੇਂ ਆਪਣੀ ਜਾਨ ਨੂੰ ਦਾਅ ਤੇ ਲਾ ਕੇ ਖੇਤੀਬਾੜੀ ਕਰਦੇ ਸੀ, ਹੁਣ ਅਸੀਂ ਦਿਨ ਸਮੇਂ ਨਿਰਵਘਨ ਬਿਜਲੀ ਦਿੱਤੀ ਜਾ ਰਹੀ ਹੈ ਘਰਾਂ 'ਚ ਵੀ ਤੇ ਪਿੰਡ ਖੇਤਾਂ 'ਚ ਵੀ।
ਜਿਹੜੀ bhagwant mann ਹੋਣਾ ਦੀ ਜਿਹੜੀ ਆਪਣੀ ਆ ਨਾ, ਉਹ ਰੋਜ਼ ਕਰਦੇ ਨੇ ਪ੍ਰਚਾਰ ਕਰਦੇ ਸਾਡਾ ਵੀ ਉੱਥੇ ਸਾਡੀ ਲਾਈਟ ਦਿੱਤੀ ਜਾ ਰਹੀ ਹੈ, ਠੀਕ ਹੈ ਨਾ, ਉਹ ਸਿਰਫ ਕਾਗਜ਼ਾਂ ਤੱਕ ਹੈ ਜਾਂ ਉਹਨਾਂ ਦੇ ਜਿਹੜੇ ਗ੍ਰਿਡ ਬਣੇ ਹੋਏ ਨੇ ਉੱਥੇ ਤੱਕ ਆ। ਸਾਡੇ ਕੰਢੀ ਦਾ ਹਾਲ ਪਿਛਲੇ 4 ਸਾਲ ਤੋਂ ਜਾਂ 5 ਸਾਲ ਤੋਂ ਦੇਖ ਲਓ, ਸਾਡੇ ਕੋਲ 4 ਘੰਟੇ ਦੀ ਸਪਲਾਈ ਨਹੀਂ ਕਿਸਾਨਾਂ ਕੋਲ ਆ ਰਹੀ। ਇੱਕ ਹਵਾ ਦੀ ਜਿਹੜਾ ਬੁੱਲਾ ਆਉਂਦਾ ਉਹਦੇ ਨਾਲ ਹੀ ਸਾਡੀ 2 ਦਿਨ ਦੀ ਲਾਈਟ ਬੰਦ ਹੁੰਦੀ ਹੈ।
ਭਾਜੀ ਕਿਆ ਨਾਮ ਹੈ ਤੁਹਾਡਾ?
ਪ੍ਰੇਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਨਾਰੂ ਨੰਗਲ ਜੀ।
ਠੀਕ ਹੈ, ਤੁਸੀਂ ਦੱਸ ਰਹੇ ਸੀਗੇ ਕਿ ਸਵੇਰ ਸਮੇਂ ਤੋਂ bijli vibhag ਦੇ ਮੁਲਾਜ਼ਮਾਂ ਦੇ ਨਾਲ ਤੁਸੀਂ ਵੀ ਲੱਗੇ ਹੋ, ਤਾਂ ਅੱਜ ਤਕਰੀਬਨ 7-8 ਦਿਨਾਂ ਦੇ ਕਰੀਬ ਦਾ ਸਮਾਂ ਹੋ ਗਿਆ ਜੀ, ਖੇਤਾਂ ਦੀ ਬਿਜਲੀ ਨਹੀਂ ਆਈ ਮੋਟਰਾਂ ਦੀ। ਕੀ ਕਿੰਨਾ ਕੁ ਨੁਕਸਾਨ ਝੱਲਣਾ ਪੈ ਰਿਹਾ ਜੀ ਫਿਰ?
ਭਾਜੀ ਮੈਨੂੰ ਭਾਜੀ ਇਸ ਏਰੀਏ ਚੱਕ ਸਾਧੂ 'ਚ ਵੀ ਸਾਡੀ ਜ਼ਮੀਨ ਪੈਂਦੀ ਹੈ ਤੇ ਨਾਰੂ ਨੰਗਲ 'ਚ ਵੀ ਮੇਰੀ ਹੈਗੀ ਆ ਜੀ। ਦੋਨਾਂ ਸਾਈਡਾਂ ਤੇ ਤਕਰੀਬਨ 10 ਦਿਨਾਂ ਤੋਂ ਇਹੀ ਪ੍ਰੋਬਲਮ ਆ ਜੀ। ਤੇ ਅੱਜ ਤਕਰੀਬਨ ਮੇਰੇ ਪਿੰਡ ਦਾ ਹੀ ਹੈਗਾ ਜਿਹੜੇ ਲਾਈਨਮੈਨ ਨੇ, ਤੇ ਉਹਨਾਂ ਨੇ ਮੈਨੂੰ ਸਵੇਰੇ 5 ਵਜੇ ਕਾਲ ਕਰਕੇ ਉਠਾ ਲਿਆ ਤੇ ਕਹਿੰਦੇ ਤੁਸੀਂ ਨਾ ਵੀ ਆਓ, ਕੁਛ ਦਰਖਤ ਡਿੱਗੇ ਨੇ ਵੀ ਤੁਹਾਡੀ ਸਪਲਾਈ ਚਲਾ ਦੀ ਆਪਾਂ। ਤੇ ਉਹ ਭਾਜੀ ਉਹਨਾਂ ਦੇ ਨਾਲ ਮੈਂ ਆਪਣੇ ਦੋ ਬੰਦੇ ਲੇਬਰ ਦੇ ਲੈ ਗਿਆ ਤੇ ਉਸ ਤੋਂ ਬਾਅਦ ਭਾਜੀ ਮੈਂ ਖੁਦ ਵੀ ਗਿਆ ਤੇ ਤਕਰੀਬਨ ਮੈंने 2-3 ਘੰਟੇ ਬਾਅਦ ਆਪਣੇ ਸਾਰੇ ਦਰਖਤ ਵਗੈਰਾ ਜੋ ਕੁਝ ਵੀ ਲਾਈਨ ਤੇ ਡਿੱਗੇ ਹੋਏ ਸੀਗੇ ਸਾਫ ਸਫਾਈਆ ਕੀਤੇ, ਪਰ ਲਾਈਟ ਨਹੀਂ ਚਲੀ ਜੀ।
ਪਿੱਛੇ ਦਿਨੀ ਇੱਕ ਬ੍ਰਹਮ ਸ਼ੰਕਰ ਜਿੰਪਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਪਾਈ ਸੀ, ਬੱਤੀ ਗੁੱਲ ਤੋਂ ਲੈ ਕੇ ਬੱਤੀ ਫੁੱਲ ਤੱਕ। ਕਹਿੰਦੇ ਹੁਣ ਘਰਾਂ ਦੇ ਵਿੱਚ, ਪੰਜਾਬ ਦੇ ਹਰ ਇੱਕ ਘਰ ਦੇ ਵਿੱਚ ਨਿਰਵਿਘਨ ਬਿਜਲੀ ਚੱਲ ਰਹੀ ਹੈ। ਤੁਸੀਂ ਦੱਸ ਰਹੇ ਹੋ ਕਿ ਪਿਛਲੇ 10 ਦਿਨਾਂ ਤੋਂ ਮੋਟਰਾਂ ਤੇ ਵੀ ਨਹੀਂ ਆਈ ਤੇ ਘਰਾਂ ਦੇ ਵਿੱਚ ਵੀ ਟਾਮੀ ਟਾਮੀ ਆਉਂਦੀ ਹੈ ਜੀ ਲਾਈਟ। ਤੇ ਜਦੋਂ ਹਨੇਰੀ ਵਰਗੇ ਹਾਲਾਤ ਨਹੀਂ ਸੀ, ਉਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਹਾਲਾਤ ਸੀ ਤੁਹਾਡੇ ਦੱਸਣ ਮੁਤਾਬਕ।
ਭਾਜੀ, ਬਿਲਕੁਲ ਸਹੀ ਗੱਲ ਆ ਜੀ ਇਹ, ਕਿਉਂਕਿ ਜਿੱਦਾਂ ਵੀ ਜੇ ਥੋੜਾ ਬਹੁਤਾ ਵੀ ਹਨੇਰੀ ਚੱਲਦੀ ਨਹੀਂ, ਸਾਡਾ ਇਹ ਲਾਸਟ ਵਿੱਚ ਪਿੰਡ ਪੈਂਦੇ ਨੇ, ਉਹਨਾਂ ਦੇ ਵਿੱਚ ਦਿੱਕਤ ਇਹ ਆਮ ਹੀ ਮਤਲਬ ਕਹਿ ਲਓ ਵੀ 4-5 ਸਾਲਾਂ ਤੋਂ ਇਹ ਆ ਹੀ ਰਹੀ ਹੈ ਜੀ ਇਹ। ਤੇ ਔਰ ਜਦੋਂ ਅਸੀਂ ਕਿਸੇ ਪ੍ਰਸ਼ਾਸਨ ਦੇ ਕੋਲ ਜਾਂਦੇ ਆ ਜੀ ਤੇ ਜਾਂ ਕਿਸੇ ਅਫਸਰ ਦੇ ਕੋਲ ਜਾਂਦੇ ਆ, ਤੇ ਉਹ ਸਾਨੂੰ ਕਹਿ ਦਿੰਦੇ ਜੀ ਤੁਹਾਡੀ ਲਾਈਟ ਠੀਕ ਹੋ ਜੂਗੀ ਜੀ, ਤਾਂ ਸਾਡੇ 'ਚ ਕਰਮਚਾਰੀ ਲੱਗੇ ਹੋਏ ਨੇ। ਮਤਲਬ ਅੱਜ ਤੋਂ 4-5 ਦਿਨ ਪਹਿਲਾਂ ਮੈਂ ਐਸਡੀਓ ਸਾਹਿਬ ਉਹਨਾਂ ਨੂੰ ਚੱਬੇਵਾਲ ਵੀ ਮਿਲ ਕੇ ਆਇਆ ਜੀ, ਕੱਲ ਫੋਨ ਤੇ ਵੀ ਗੱਲਬਾਤ ਹੋਈ ਉਹਨਾਂ ਨਾਲ, ਤੇ ਉਹ ਕਹਿੰਦੇ ਸੀ ਕਿ ਤੁਹਾਡੀ ਸਪਲਾਈ ਇੱਥੇ ਤੱਕ ਚੱਲ ਗਈ, ਲੇਕਿਨ ਸਾਡੇ ਤੱਕ ਹਜੇ ਤੱਕ ਉਹ ਲਾਈਟ ਦਾ ਕੋਈ ਪ੍ਰਬੰਧ ਹੀ ਨਹੀਂ ਹੋਇਆ ਜੀ ਉਹ।
ਜੇ 2 ਦਿਨ ਲਾਈਟ ਹੋਰ ਨਾ ਆਈ ਤਾਂ ਫਸਲਾਂ ਦੇ ਕੀ ਹਾਲਾਤ ਆ?
ਫਸਲਾਂ ਦੇ ਭਾਜੀ ਜੇ ਦੇਖਿਆ ਜਾਵੇ ਤਾਂ ਹੁਣ ਮੱਕੀ ਦੇ ਉੱਤੇ ਇੰਨਾ ਖਰਚਾ ਮਤਲਬ ਹੋਇਆ ਆ, ਤਕਰੀਬਨ ਤਕਰੀਬਨ ਵੀ ਹਰੇਕ ਕਿੱਲੇ ਦੇ ਪਰ ਏਕੜ ਦਾ ਦੇਖਿਆ ਤੇ 20,000 ਕਿੱਲੇ ਦਾ ਹੈ ਜੀ ਉਹ। ਤੇ ਜੇ ਸਾਡੀ ਇਨਕਮ ਦੇਖਿਆ ਜੋ ਘੱਟੋ ਘੱਟ 60-70 ਹਜ਼ਾਰ ਦਾ ਸਾਡਾ ਕਿੱਲਾ ਜਾਂਦਾ ਜੀ ਉਹ। ਤੇ ਜੇ ਸਾਡੇ 10 ਕਿੱਲੇ ਵੀ ਚੱਲ ਗਏ ਤਾਂ ਸਮਝ ਲਓ ਕਿੰਨਾ ਸਾਡਾ ਨੁਕਸਾਨ ਹੈ ਜੀ ਉਹ।
ਤੇ ਉਹ ਲਾਸ ਹੀ ਆ।
ਫਿਰ ਕਿਸ ਮੂੰਹ ਨਾਲ ਇਹ ਲੀਡਰ ਹੈ ਚਾਹੇ ਬ੍ਰਹਮ ਸ਼ੰਕਰ ਜਿੰਪਾ ਦਮਗੱਜੇ ਮਾਰ ਰਹੇ ਜੀ ਫਿਰ?
ਪਤਾ ਨਹੀਂ ਜੀ, ਹੁਣ ਕੱਲ ਵੀ ਸਾਨੂੰ ਉਹਨਾਂ ਨੇ ਆਸ਼ਵਾਸਨ ਤਾਂ ਇਹ ਦਿੱਤਾ ਸੀਗਾ ਵੀ ਤੁਹਾਡੀ ਲਾਈਟ ਜਲਦੀ ਠੀਕ ਕਰਵਾ ਦਿੱਤੀ ਜਾਊਗੀ ਜੀ, ਪਰ ਅਜੇ ਤੱਕ ਤਾਂ ਮਤਲਬ ਉਹਦਾ ਕੋਈ ਹੱਲ ਨਹੀਂ ਨਿਕਲਿਆ ਜੀ ਇਹ।
ਕੀ ਮੰਗ ਕਰਦੇ ਹੋ punjab ਸਰਕਾਰ ਤੋਂ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਸਰ ਇਹੀ ਕਹਿੰਦੇ ਆ ਵੀ ਸਾਡਾ ਕੰਢੀ ਏਰੀਆ ਥੋੜ੍ਹਾ ਜਿਹਾ ਬਿਲਕੁਲ ਸੁਚੱਜੇ ਢੰਗ ਦੇ ਨਾਲ ਸੋਚਿਆ ਜਾਵੇ, ਲਾਈਟ ਵਧੀਆ ਦਿੱਤੀ ਜਾਵੇ ਜੀ, ਇਹ ਕੰਢੀ ਏਰੀਆ ਦਾ ਥੋੜ੍ਹਾ ਜਿਹਾ ਖਿਆਲ ਰੱਖਿਆ ਜਾਵੇ, ਕਿਉਂਕਿ ਜ਼ਿਮੀਂਦਾਰਾਂ ਦਾ ਸਾਡੇ ਜਿਹੜੀ ਇੱਧਰ ਪੈਲੀ ਵੀ ਹੈਗੀ ਆ, ਜ਼ਮੀਨਾਂ ਵੀ ਹੈਗੀਆਂ ਉੱਚੀਆਂ ਨੀਵੀਆਂ ਜੀ। ਇੱਧਰ ਤਾਂ ਜੇ ਮੋਟਰਾਂ ਦੀ ਲਾਈਟ ਆਉਂਦੀ ਤਾਂ ਸਾਨੂੰ ਉਹਦਾ ਮਤਲਬ ਦਿਨੇ ਪਾਣੀ ਬੰਦਾ ਲਗਾ ਸਕਦਾ, ਰਾਤ ਨੂੰ ਅਸੀਂ ਪਾਣੀ ਵੀ ਨਹੀਂ ਲਗਾ ਸਕਦੇ ਜੀ ਉਹ।
ਠੀਕ ਹੈ ਜੀ, ਓਕੇ। ਤੇ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਜੀ।
ਰਾਜਕੁਮਾਰ ਜੀ, ਪਿੰਡਾਂ ਦੇ ਹਾਲਾਤ ਬੇਹੱਦ ਮਾੜੇ ਨੇ, ਪਾਣੀ ਤੋਂ ਬਿਨਾਂ ਕਿਸੇ ਵੀ ਤਰ੍ਹਾਂ ਦੀ ਗਤੀ ਸੰਭਵ ਨਹੀਂ ਹੈ, ਨਾ ਘਰਾਂ ਦਾ ਕੰਮ ਨਾ ਕੋਈ ਕਿਤੇ ਕੰਮਕਾਜ ਤੇ ਬੰਦਾ ਜਾ ਸਕਦਾ। ਕਿਵੇਂ ਘਰਾਂ ਦੇ ਗੁਜ਼ਾਰੇ ਹੁੰਦੇ ਨੇ ਜੀ?
ਬੜਾ ਮੁਸ਼ਕਿਲ ਹੈ ਹੁਣ, ਜਿੱਦਾਂ ਜੇ ਬਿਜਲੀ ਆ ਗਈ ਹੈ ਤਾਂ ਟਿਊਬਵੈੱਲ ਨਹੀਂ ਚੱਲਿਆ, ਪਾਣੀ ਨਹੀਂ ਹੈਗਾ, ਅਤੇ ਅੱਜ ਕੱਲ੍ਹ ਲੋਕਾਂ ਦੇ ਘਰਾਂ 'ਚ ਆਮ ਬਰਾ ਰੋਜ਼ ਤਾਂ ਪਾਣੀ ਦੀ ਲੋੜ ਹੈ, ਪਸ਼ੂਆਂ ਨੂੰ ਪਾਣੀ ਨਹੀਂ ਮਿਲ ਰਿਹਾ। ਹੁਣ ਅੱਜ ਕੱਲ੍ਹ ਕਣਕ ਵੱਢਦੇ ਆਪਾਂ, ਲੇਬਰ ਨੂੰ ਪਾਣੀ ਦੀ ਲੋੜ ਹੈ, ਉਹ ਟੈਂਕਰਾਂ ਨੇ ਇੱਧਰੋਂ ਉੱਧਰੋਂ ਜਨਰੇਟਰ ਲਾ ਕੇ ਭਰ ਰਹੇ ਆ।
ਇੱਕ ਜੰਗਲੀ ਰਕਬਾ ਜ਼ਿਆਦਾਤਰ ਪੈਂਦਾ ਹੈ ਜੀ, ਤਾਂ ਕਿ ਤੁਸੀਂ ਦੱਸਿਆ ਹੈ ਕਿ 1971 ਤੋਂ ਬਾਅਦ ਕਦੇ ਕੋਈ ਰਿਪੇਅਰ ਨਹੀਂ ਜਾਂ ਕਿੱਦਾਂ ਦੱਸ ਰਹੇ ਸੀ?
ਹਾਂਜੀ, ਜੰਗਲੀ ਦਰਖਤ ਏਰੀਏ ਦੇ ਦਰਖਤ ਏਰੀਆ, ਦਰਖਤਾਂ ਦੇ ਵਿੱਚ ਹੀ ਲਾਈਨ ਪਈ ਹੈ ਸਾਡੀ, ਅਤੇ ਉਹ ਆਏ ਦਿਨ ਮਤਲਬ ਹਨੇਰੀ ਤਾਂ ਹਜੇ ਦੂਰੇ ਹੁੰਦੀ ਹੈ, ਉਹ ਪਹਿਲਾਂ ਹੀ bijli cut ਜਾਂਦੀ ਹੈ ਜੀ।
ਹਾਂਜੀ ਹਾਂਜੀ।
ਦੋ ਦੋ ਤਿੰਨ ਤਿੰਨ ਦਿਨ ਇਹੀ ਹਾਲ ਰਹਿੰਦਾ ਜੀ।
ਲਾਈਨਾਂ ਰਿਪੇਅਰ ਨਹੀਂ ਹੋਈਆਂ 1971 ਤੋਂ ਬਾਅਦ, ਲੋਡ ਜ਼ਿਆਦਾ ਪੈ ਗਿਆ।
ਤੇ ਰਿਪੇਅਰਿੰਗ ਨੂੰ ਹੁਣ ਵੀ bijli vibhag ਵੱਲੋਂ ਦਮਗੱਜੇ ਮਾਰੇ ਜਾਂਦੇ ਨੇ ਕਿ ਅਸੀਂ ਨਾਲ ਦੇ ਨਾਲ ਰਿਪੇਅਰ ਕਰਦੇ ਹਾਂ, ਤੇ ਅੱਜ 8 ਤੋਂ 10 ਦਿਨਾਂ ਦਾ ਸਮਾਂ ਹੋ ਗਿਆ ਜੀ।
ਹਾਂਜੀ।
ਕਿਵੇਂ ਘਰਾਂ ਦੇ ਗੁਜ਼ਾਰੇ ਹੁੰਦੇ ਨੇ, ਅੱਤ ਦੀ ਗਰਮੀ ਵੀ ਹੈ?
ਬੜਾ ਮੁਸ਼ਕਿਲ ਹੈ ਜੀ ਸਾਡੇ ਲਈ ਤਾਂ, ਮਤਲਬ ਜਿੱਦਾਂ ਕਹਿ ਲਓ ਕਿ ਅਸੀਂ ਲੇਬਰ ਵੀ ਦਿੰਦੇ ਹਾਂ, ਲੇਬਰ ਲੈ ਲਓ ਤੁਸੀਂ ਸਾਡੇ ਕੋਲੋਂ ਵੀ ਬੰਦੇ ਲਾ ਲਓ, ਉਹਨਾਂ ਕੋਲ ਲੇਬਰ ਘੱਟ ਹੋਣ ਕਰਕੇ ਬੰਦੇ ਕੰਮ ਹੀ ਨਹੀਂ ਕਰ ਪਾ ਰਹੇ। ਹੁਣ ਕਿੰਨਾ ਕੁ ਪੰਜ ਚਾਰ ਬੰਦੇ ਕਰ ਲੈਣਗੇ ਇਸ ਏਰੀਏ ਨੂੰ? ਦੋ ਤਿੰਨ ਫੀਡਰ ਆ ਉਹਨਾਂ ਕੋਲ punjab, ਮੇਰੇ ਖਿਆਲ ਸੌਰੀ ਬਜਵਾੜੇ ਦਾ ਫੀਡਰ ਜਿਹੜਾ ਹੈਗਾ
ਹਾਂਜੀ,
ਗ੍ਰੇਡਰ, ਉਹਦਾ ਸਾਰਾ ਉਹੀ ਦੇਖਦੇ ਪੰਜ ਸੱਤ ਬੰਦੇ ਹੀ, ਕਿੰਨਾ ਕੁ ਕਰ ਸਕਦੇ ਆ।
ਠੀਕ ਹੈ ਜੀ, ਓਕੇ।
Inspiring innovation, GNA University. Inspiring.